ਕਸ਼ਮੀਰ ਦੇ ਪਹਿਲਗਾਮ ਵਿੱਚ ਸੈਲਾਨੀਆਂ ਦੇ ਹਮਲੇ ਤੋਂ ਬਾਅਦ ਤਾਜਗੰਜ ਦੇ ਕੁਝ ਹੋਟਲਾਂ ਦੇ ਵਿੱਚ ਪਾਕਿਸਤਾਨੀਆਂ ਨੂੰ ਇਜਾਜ਼ਤ ਨਾ ਦੇਣ ਦੇ ਪੋਸਟਰ ਚਿਪਕਾ ਦਿੱਤੇ ਗਏ ਨੇ। ਭਾਵੇਂ ਇੱਥੇ ਬਹੁਤ ਘੱਟ ਪਾਕਿਸਤਾਨੀ ਸੈਲਾਨੀ ਆਉਂਦੇ ਨੇ, ਪਰ ਹੋਟਲ ਸੰਚਾਲਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਪਹਿਲਗਾਮ ਘਟਨਾ ਤੋਂ ਬਾਅਦ ਇਹ ਕਦਮ ਚੁੱਕਿਆ। ਸੁਰੱਖਿਆ ਕਾਰਨਾਂ ਕਰਕੇ ਕਮਰਿਆਂ ਵਿੱਚ ਵੰਡ ਵਿੱਚ ਪਹਿਲਾਂ ਹੀ ਧਿਆਨ ਰੱਖਿਆ ਗਿਆ ਸੀ। ਦੱਸ ਦਈਏ ਕਿ ਕਸ਼ਮੀਰ ਦੇ ਪਹਿਲਗਾਮ ਵਿੱਚ ਅੱਤਵਾਦੀਆਂ ਵੱਲੋਂ ਸੈਲਾਨੀਆਂ ਨੂੰ ਨਿਸ਼ਾਨਾ ਬਣਾਏ ਜਾਣ ਤੋਂ ਬਾਅਦ ਪਾਕਿਸਤਾਨ ਵਿਰੁੱਧ ਗੁੱਸਾ ਹੁਣ ਲੋਕਾਂ ਦਾ ਵਧਦਾ ਜਾ ਰਿਹਾ ਹੈ। ਤਾਜਗੰਜ ਦੇ ਕੁਝ ਹੋਟਲਾਂ ਵਿੱਚ ਪਾਕਿਸਤਾਨੀਆਂ ਨੂੰ ਇਜਾਜ਼ਤ ਨਹੀਂ ਦੇ ਪੋਸਟਰ ਲਗਾਏ ਗਏ ਨੇ। ਤੁਸੀਂ ਵੇਖ ਸਕਦੇ ਹੋ ਆਪਣੀ ਸਕਰੀਨ ਤੇ। ਹਾਲਾਂਕਿ ਪਾਕਿਸਤਾਨੀ ਸੈਲਾਨੀ ਇੱਥੇ ਬਹੁਤ ਘੱਟ ਆਉਂਦੇ ਨੇ। ਵਿਦੇਸ਼ੀ ਸੈਲਾਨੀ ਹੋਟਲਾਂ ਦੇ ਵਿੱਚ ਠਹਿਰਦੇ ਨੇ ਤਾਂ ਸੰਚਾਲਕਾਂ ਨੂੰ 24 ਘੰਟਿਆਂ ਦੇ ਅੰਦਰ ਸੰਬੰਧਿਤ ਪੁਲਿਸ ਸਟੇਸ਼ਨ ਖੇਤਰ ਅੰਦਰ LIU ਅਤੇ ਸੀ ਫਾਰਮ ਭੇਜਣਾ ਵੀ ਪੈਂਦਾ ਹੈ। ਤਾਜਗੰਜ ਦੇ ਹੋਟਲ ਸਿਧਾਰਥ ਅਤੇ ਲੱਕੀ ਗੈਸਟ ਹਾਊਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪਾਕਿਸਤਾਨੀ ਨੂੰ ਇਜਾਜ਼ਤ ਨਹੀਂ ਦੇ ਪੋਸਟਰ ਲਗਾਏ ਹੋਏ ਨੇ। ਇਹ ਪੋਸਟਰ ਹੋਟਲ ਦੇ ਗੇਟ ਅਤੇ ਰਿਸੈਪਸ਼ਨ ਤੇ ਲਗਾਏ ਗਏ ਨੇ। ਹੋਟਲ ਸਿਧਾਰਥ ਦੇ ਮਾਲਕ ਨੇ ਦੱਸਿਆ ਕਿ ਅਸੀਂ ਪਾਕਿਸਤਾਨੀ ਸੈਲਾਨੀਆਂ ਨੂੰ ਪਹਿਲਾਂ ਤੋਂ ਕਮਰੇ ਨਹੀਂ ਦਿੰਦੇ। ਪਹਿਲਗਾਮ ਵਿੱਚ ਸੈਲਾਨੀਆਂ ਨੂੰ ਨਿਸ਼ਾਨਾ ਬਣਾਏ ਜਾਣ ਤੋਂ ਬਾਅਦ ਹੋਟਲਾਂ ਵਿੱਚ ਪਾਕਿਸਤਾਨੀ ਸੈਲਾਨੀਆਂ ਦੀ ਦਾਖਲੇ ਤੇ ਪਾਬੰਦੀ ਲਗਾਉਣ ਵਾਲੇ ਪੋਸਟਰ ਲਗਾਏ ਗਏ ਨੇ, ਤਾਂ ਕਿ ਨਿਯਮਾਂ ਅਨੁਸਾਰ ਪਾਕਿਸਤਾਨੀ ਸੈਲਾਨੀ ਨੂੰ ਆਪਣੇ ਆਉਣ ਬਾਰੇ ਸੰਬੰਧਿਤ ਪੁਲਿਸ ਸਟੇਸ਼ਨ ਵਿੱਚ ਵੀ ਸੂਚਿਤ ਕਰਨਾ ਪੈਂਦਾ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਵੀਜ਼ੇ ਵਿੱਚ ਉਸ ਇਲਾਕੇ ਅਤੇ ਉਹਨਾਂ ਦੇ ਰਹਿਣ ਦਾ ਵੀ ਜ਼ਿਕਰ ਹੁੰਦਾ ਜਿੱਥੇ ਉਹ ਰਹਿਣਗੇ। ਪਾਕਿਸਤਾਨੀ ਸੈਲਾਨੀਆਂ ਨੂੰ ਰਹਿਣ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਤੋਂ ਬਚਣ ਦੇ ਲਈ ਬਜਟ ਹੋਟਲ ਸੰਚਾਲਕ ਉਹਨਾਂ ਨੂੰ ਰਹਿਣ ਦੇਣ ਤੋਂ ਇਨਕਾਰ ਕਰ ਦਿੰਦੇ ਨੇ।